ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਆਪਾਂ ਭੁੰਨਾਂਗੇ ਛੱਲੀਆਂ। ਭੁੱਖ ਲੱਗ ਰਹੀ ਸੀ ਤੇ ਦਿਲ ਵੀ ਕਰ ਰਿਹਾ ਸੀ, ਹੁਣ ਟਾਈਮ ਵੀ ਹੈਗਾ, ਤੁਹਾਨੂੰ ਪਤਾ ਹੀ ਹੈ ਨਾ। ਤੇ ਆਪਾਂ ਅੱਗ ਮਚਾ ਲਈ ਚੁੱਲ੍ਹੇ 'ਚ, ਚੁੱਲ੍ਹੇ 'ਤੇ ਭੁੰਨਾਂਗੇ। ਚੁੱਲ੍ਹੇ 'ਤੇ ਛੱਲੀ ਵਧੀਆ ਹੁੰਦੀ ਹੈ, ਗੈਸ 'ਤੇ ਚਲੋ ਭੁੰਨ ਤਾਂ ਲੈਂਦਾ ਲਾ, ਉਹ ਗੱਲ ਨਹੀਂ ਬਣਦੀ ਜਿਹੜੀ ਇਹ 'ਤੇ ਬਣਦੀ, ਉਹ ਵਧੀਆ ਗੱਲ ਹੁੰਦੀ ਹੈ। ਪੇਚਕਸ ਸਾਡੇ ਕੋਲ, ਪੇਚਕਸ 'ਚ ਹੀ ਪਾ ਲਿਆ, ਤੁਹਾਡੇ ਕੋਲੇ ਹੋਰ ਚੀਜ਼ ਤੁਸੀਂ ਪਾ ਸਕਦੇ ਹੋ ਭਾਈ, ਸਾਡੇ ਕੋਲ ਪੇਚਕਸ ਸੀਗਾ। ਤੇ ਹੁਣ ਆਪਾਂ ਛੱਲੀਆਂ ਭੁੰਨਾਂਗੇ, ਨਾਲ ਮਾਤਾ ਸਾਡੀ ਲੱਗੀ ਹੋਈ ਆ। ਤੇ ਮੈਂ ਇਹਨਾਂ ਦਾ ਰੈਪਰ ਲਾਹ ਲੈਣੇ ਨੇ। ਇੰਨੀ ਅੱਗ ਮੱਚ ਜੂ ਸਮਾਰ ਕੇ ਆਪਣੀ ਵਧੀਆ। ਛੱਲੀਆਂ ਅੱਜ ਵਧੀਆ ਨੇ ਵੈਸੇ, ਜਿਹੜਾ ਪਹਿਲਾਂ ਲਿਆਂਦੀ ਇੱਕ ਵਾਰ ਅਸੀਂ ਉਹ ਘੱਟ ਛੋਟੀਆਂ। ਤੇ ਮਿੱਤਰ ਆਪਣਾ ਦੇ ਗਿਆ ਜੀ ਕੋਈ ਅੱਜ ਦੁਕਾਨ ਤੇ, ਤੇ ਮੈਨੂੰ ਲੱਗ ਰਹੀ ਭੁੱਖ, ਮੈਂ ਚਲੋ ਛੱਲੀਆਂ ਭੁੰਨ ਲਈਏ ਆਪਾਂ। ਮਾਤਾ ਲੱਗੀ ਭੁੰਨਣ, ਮੈਂ ਇਹਨਾਂ ਦੇ ਰੈਪਰ ਲਾਹ ਦੇਣਾ। ਸਾਰੇ ਖਰਾਬ ਜਾਣੇ
ਤਵੇ ਕਰ ਲਈ ਥੱਲੇ ਤੇ ਲਾ ਲੈਣੀ, ਹੋਰ ਖਰਾਬ ਨਾ, ਥੋੜੀ ਜਿਹੀ ਆ, ਹੋਰ ਬਣ ਗਿਆ।
ਹੂੰ ਨਹੀਂ, ਸਾਰੀ ਨਹੀਂ ਹੈਗੀ। ਹੋਰ ਛੱਲੀ ਦੇ ਦਾਣੇ ਬਹੁਤ ਵਧੀਆ ਬਣੇ ਹੋਏ ਨੇ, ਦੇਖੋ ਭਰੀ ਹੋਈ ਛੱਲੀ ਆ ਪੂਰੀ ਵਧੀਆ ਘੈਂਟ ਗੱਲਬਾਤ ਹੈ। ਵੈਸੇ ਅਸੀਂ ਰੋਜ਼ ਹੀ ਭੁੰਨਦੇ ਹੁੰਦੇ ਆ, ਪਹਿਲਾਂ ਟਾਈਮ ਨਹੀਂ ਲੱਗਿਆ ਬਲੌਗ ਬਣਾਉਣ ਦਾ, ਮਾਤਾ ਵੀ ਭੁੰਨ ਕੇ ਮੈਨੂੰ ਦੇ ਦਿੰਦੇ ਨੇ। ਅੱਜ ਮੈਂ ਸਪੈਸ਼ਲ ਘਰੇ ਆਇਆ ਸੀਗਾ ਛੱਲੀਆਂ ਭੁੰਨਣ ਵਾਸਤੇ ਤੇ ਨਾਲੇ ਬਲੌਗ ਬਣਾਉਣ ਵਾਸਤੇ। ਹੋਰ ਕਿਹੜੇ ਕਿਹੜੇ ਛੱਲੀਆਂ ਖਾਂਦੇ ਰਹਿੰਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਕਿਹਨੂੰ ਵਧੀਆ ਲੱਗਦੀਆਂ ਨੇ। ਲਓ ਜੀ, ਰੈਪਰ ਆਪਾਂ ਲਾਹ ਤੇ ਸਾਰਿਆਂ ਦੇ। 6 ਹੋ ਗਏ ਮਤ, 6 ਹੋ ਗਏ, 3, 6।
ਹਾਂ, ਬਸ ਤਿੰਨ ਜਣੇ ਇਹ ਨੇ ਖਾਵਾਂਗੇ, ਤਿੰਨ ਤੁਸੀਂ। ਮੇਰਾ ਥੋੜੀ ਖਾਂਦੇ, ਕੱਲ ਕੱਲ ਵੱਡੀ ਚੱਕ ਕੇ ਖਾਧੀ ਬੜੇ।
ਵਧੀਆ ਵਧੀਆ। ਛੋਟੇ ਖਾ ਲਓ।
ਹਾਂ,
ਛੋਟੇ ਹੁੰਦੇ ਬਹੁਤ ਖਾਂਦੇ ਹੁੰਦੇ ਛੱਲੀਆਂ ਭੁੰਨ ਭੁੰਨ ਕੇ, ਤੇ ਹੁਣ ਕੰਮਾਂ ਕਾਰਾਂ ਦੇ ਟਾਈਮ ਦੇ ਘੱਟ ਟਾਈਮ ਲੱਗਦਾ। ਅੱਜ ਟਾਈਮ ਲੱਗਿਆ ਸੀਗਾ, ਅੱਜ ਭੁੰਨ ਕੇ ਖਾਵਾਂਗੇ ਆਪਾਂ। ਤੇ ਹੋਰ ਕੌਣ ਕੌਣ ਖਾਂਦਾ ਛੱਲੀਆਂ ਭੁੰਨ ਕੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਹੁਣ ਸਾਰਾ ਦਿਖਾਵਾਂਗੇ, ਆਪਣਾ ਸਾਰਾ ਬਲੌਗ ਜ਼ਰੂਰ ਦੇਖਿਓ। ਛੱਲੀਆਂ ਭੁੰਨਾਂਗੇ ਸਾਰੀਆਂ। ਘੱਟ ਮੱਚੀ ਅੱਗ ਨਾ, ਮੈਨੂੰ ਲੱਗ ਅੱਗ ਕਰ ਅੱਗ ਥੋੜ੍ਹੀ ਆਪਣੀ ਘੱਟ ਮੱਚੀ ਹੈ ਹਜੇ।
ਮੈਂ ਦੱਸਦਾ ਕਿਤੇ ਨਾਲ ਹੀ ਨਾ ਫਰਕ।
ਨਹੀਂ, ਹੁਣ ਦੋ ਇਕੱਠੇ ਭੁੰਨਾਂਗੇ, ਹੋਰ ਨਹੀਂ ਕੋਈ
ਉਹ ਲਿਆ ਲਾ ਕੇ ਹੌਲੀ ਹੌਲੀ ਬਹੁਤ ਪਿਆ ਵੱਡਾ ਟੱਕੜਾ ਲਾ ਕੇ ਪਏ।
ਕਿੱਥੇ?
ਹਾਂ, ਇਹ ਪੈ ਜਾਂਦੇ ਇਹ ਚ ਪਾਤਾ ਹੀ ਜਰਾ ਇਹ ਪੈ ਜਾਂਦੇ
ਲਓ ਜੀ, ਆਪਾਂ ਟਾਈਮ ਥੋੜਾ ਫਿਰ ਘੱਟ ਵੇਸਟ ਹੋਵੇ ਕਰਕੇ ਦੋ ਭੁੰਨਾਂ ਇਕੱਠੀਆਂ, ਉਹ ਇੱਕ ਤੇ ਫਿਰ ਟਾਈਮ ਤੁਹਾਨੂੰ ਪਤਾ ਬਹੁਤ ਲੱਗ, 6 ਛੱਲੀਆਂ ਭੁੰਨਣੀਆਂ ਨੇ ਆਪਾਂ ਨੇ, ਟਾਈਮ ਫਿਰ ਜ਼ਿਆਦਾ ਲੱਗ ਜੂਗਾ। ਕਹਿਣਾ ਪਤਾ ਨਹੀਂ ਤਿੱਖਾ ਨਹੀਂ ਤਿੱਖਾ ਨਹੀਂ।
ਟਾਈਮ ਮਸਾਂ ਹੀ ਪੈਂਦਾ ਲੱਗਦਾ ਨਾ, ਨਹੀਂ ਹੈਗਾ।
ਲਓ ਜੀ, ਦੂਜੀ ਵੀ ਤਿਆਰ, ਹੁਣ ਆਪਾਂ ਦੂਜੀ ਵੀ ਭੁੰਨਾਂਗੇ ਇਕੱਠੀ, ਦੋ ਛੱਲੀਆਂ ਇਕੱਠੀਆਂ ਭੁੰਨਾਂਗੇ ਤਾਂ ਜੋ ਟਾਈਮ ਬਚ ਸਕੇ ਆਪਣਾ, ਨਹੀਂ ਟਾਈਮ ਬਹੁਤ ਲੱਗ ਜੂਗਾ।
ਪੈ ਜਾਂਦਾ।
ਜਿਹੜੇ ਜੀ ਕਿਵੇਂ ਠੀਕ ਆ ਆਏ ਕਰੇ ਨਹੀਂ।
ਹਾਂਜੀ, ਇਹ ਵਾਜਾ ਕਰਕੇ ਫਿੱਟ ਹੀ ਹੋਣਾ ਨਹੀਂ ਸਾਰਿਆਂ ਨੂੰ, ਜੇ ਨਾ ਫਿੱਟ ਹੁੰਦਾ ਫਿਰ ਤਾਂ ਮਜ਼ਾ ਆਉਣਾ ਸੀ।
ਅੱਛਾ। ਹੁਣ ਅੱਗ ਆਪਣੀ ਪੂਰੀ ਮੱਚ ਚੁੱਕੀ ਹੈ ਭਾਈ, ਦੇਖੋ ਹੁਣ ਛੱਲੀਆਂ ਘੈਂਟ ਬਣ ਰਹੀਆਂ ਨੇ ਪੂਰੀਆਂ।
ਅੱਛਾ, ਸੇਕ ਦੇ ਲਾ ਸੇਕ ਲਾ ਇੰਨਾ ਗੰਦੇ ਲੱਗਣਾ।
ਕੌਣ ਕੌਣ ਭੁੰਨਦਾ ਚੁੱਲ੍ਹੇ 'ਤੇ ਹਜੇ ਵੀ, ਦੱਸਿਓ ਕਮੈਂਟ ਕਰਕੇ।
ਉਹ ਤਾਂ ਹੈ ਹੀ ਹੈ, ਇਹ ਕੌੜੀ ਹੈ।
ਹਾਈ ਨਰੇਸ਼, ਕੀ ਕਰਦਾ? ਮੂੰਹ ਸਾਫ਼ ਕਰਾ ਲੈ ਪੁੱਤ ਸਮਾਰ ਕੇ, ਮੰਮਾ ਤੇ ਗਿੱਲਾ ਪਿਆ ਮੂੰਹ ਤਾਂ।
ਅੱਗ ਤਾਂ ਹੁਣ ਪਤਲੇ ਬਾਲਣ ਨਾਲ ਸਬਜ਼ੀ ਬਣ ਜਾਂਦੀ ਹੈ, ਉਹ ਹੈ ਨਹੀਂ ਹੁਣ ਆਪਣੇ ਕੋਲ ਹੈ।
ਇੱਥੇ ਪੈਣਾ ਨਹੀਂ, ਇੱਥੇ ਹੀ ਪੈਣਾ ਨਹੀਂ ਹੁਣ।
ਠੀਕ ਆ। ਉਹ ਛੋਟਾ ਛੋਟਾ ਬਾਲਣ ਚੱਕ ਕੇ ਲਿਆ ਥੋੜਾ
ਹੂੰ
ਛੋਟਾ ਛੋਟਾ ਚੱਕ ਕੇ ਲਿਆ ਥੋੜਾ ਜਿਹਾ।
ਆਏ ਚੋ।
ਆਹ ਹਾਂ, ਛੋਟਾ ਛੋਟਾ ਚੱਕ ਕੇ ਲਿਆ, ਛੋਟਾ ਛੋਟਾ ਕੀ ਕਰਨਾ।
ਕੋਈ ਵੱਡੀ ਭੁੰਨ ਮੈਂ ਲੈ ਲੂੰਗਾ, ਕੋਈ ਘੱਟ ਭੁੰਨ।
ਹਾਂ, ਜਿਹੜਾ ਮਰਜ਼ੀ ਬਸ ਤੇ ਵਾਲੀ
ਆਹ ਭੁੰਨ ਤੇ ਮੈਂ।
ਆ ਵੀ ਸਿੱਖਣ ਲੱਗ ਗਿਆ।
ਹਾਂਜੀ, ਸਾਡੀ ਨੇਰੂ ਭਾਈ ਖਾਣ ਨੂੰ ਤਿਆਰ ਹੈ ਛੱਲੀ, ਕਹਿੰਦੀ ਖਾਊਂਗੀ ਮੈਂ। ਖਾਊ ਨੇਰੂ? ਨੇਰੂ ਖਾਊਗਾ ਛੱਲੀ?
ਆ ਬਣ ਆ ਬਣ।
ਹੈਂ? ਮੈਂ ਜੀ ਭੁੰਨ। ਇਹ ਨਿਆਰਾ ਸਾਡਾ ਭਾਈ ਨਹਾ ਕੇ ਆ ਗਿਆ ਅੱਜ, ਸਿਰ ਨਹਾਤਾ।
ਦਿਖਦੇ ਨਾ ਤੈਨੂੰ? ਦਿਖਦੇ।
ਆ ਜਾ। ਇਹ ਸਾਡਾ ਨਹਿਰੂ ਭਾਈ, ਇਹ ਵੀ ਛੱਲੀ ਖਾਊਗਾ। ਖਾਊਗਾ ਨਹਿਰੂ? ਕਿਆ ਖਾਊ? ਕਿਆ ਖਾਊ? ਦੋ। ਓਹ ਦੋ ਲੱਗ ਗਏ।
ਆ ਤਾਂ ਕਿੰਨਾ ਦੀ ਇੱਕ ਨਹੀਂ ਖਾਧੀ ਕਿੱਥੋਂ
ਉਹ ਤਾਂ ਇੱਕ ਨਹੀਂ ਖਾਧੀ ਰਾਤੀ ਇਹਨੇ, ਕੋਈ ਛੱਡਤੀ।
ਛੱਡੀ ਸੀ ਨਾ।
ਇੱਕ ਖਾਊਗਾ ਨਾ, ਇੱਕ ਖਾਊ, ਦੋ। ਓ ਨਿਆਰਾ ਕਹਿੰਦਾ ਭਾਈ ਮੈਂ ਦੋ ਛੱਲੀਆਂ ਖਾ ਜੂ ਕੱਲਾ, ਦੇਖਾਂ ਖਾ ਜੂ ਇਹ। ਕੋਈ ਗੱਪ ਮਾਰਦਾ। ਜੇ ਨਾ ਖਾਧੀਆਂ ਫੇਰ ਕੀ ਕਰਾਂਗੇ? ਖੇਤ ਮੁੰਡੀ ਟਾਈਮ ਭੁੱਲ ਗਿਆ ਪਹਿਲਾਂ ਜਾਣਾ, ਤਾਂ ਹੁਣ ਗਿਆ ਤੇ ਚੱਲਣਾ ਛੱਡਤੀ ਵਿਚਾਰੇ ਦੀ।
ਤੇ ਆਪਣਾ।
ਹੋਰ ਬਾਈ ਕਹਿੰਦੀ ਮੈਂ 1-2 ਵਜੇ ਛੱਡੇ ਜਾ ਕੇ, ਉਹ ਦਿਮਾਗ 'ਚ ਨਿਕਲ ਗਿਆ। ਮੈਂ ਕਾਲਾ ਹੁਣ ਘਰੇ ਆਉਣ ਲੱਗਾ, ਮੈਂ ਛੱਲੀ। ਕਾਲਾ ਕਹਿੰਦਾ ਖੇਤ ਜਾ ਕੇ ਆਉਣਾ। ਮੈਂ ਕਿਹਾ ਹਾਂ ਕੰਜਰਾ, ਉਹ ਖੇਤ ਭੁੱਲ ਗਿਆ। ਉਹ ਛੱਡ ਵੀ ਦੇ ਗਿਆ।
ਪਾਪਾ,
ਹਾਂਜੀ, ਹੱਥ ਨਾ ਲਾਇਓ।
ਤੁਸੀਂ ਵੀ ਦਿਖਦੇ ਹੋ, ਤੁਸੀਂ ਵੀ ਦਿਖਦੇ ਹੋਗੇ।
ਹਾਂ, ਦੇਖੋ ਠੀਕ ਹੈ।
ਹਾਂ, ਸਹੀ ਹੈ, ਵੈਸੇ ਬਾਹਰ ਕੌੜੀ
ਆ ਬਾਬਾ ਇੱਧਰ ਜਾ ਰਿਹਾ, ਮੈਨੂੰ ਬਾਬਾ ਵੀ ਦਿਖ ਗਿਆ ਸੀ। ਬਾਬਾ ਵੀ ਦਿਖ ਗਿਆ ਸੀ।
ਬਾਬਾ ਵੀ ਗਿਆ ਸੀ। ਲਓ ਜੀ, ਆਪਣੇ ਦੋ ਛੱਲੀਆਂ ਤਿਆਰ ਹੋ ਚੁੱਕੀਆਂ ਨੇ ਬਿਲਕੁਲ ਭੁੰਨ ਕੇ। ਇੱਕ ਹੋਰ ਭੁੰਨਾਂਗੇ, ਫਿਰ ਮੈਂ ਜਾਊਂਗਾ, ਕਿਉਂਕਿ ਮੈਂ ਤਿੰਨ ਛੱਲੀਆਂ ਦੁਕਾਨ ਤੇ ਲੈ ਕੇ ਜਾਊਂ। ਇੱਕ ਬੜਾ ਕਾਲਾ, ਇੱਕ ਖਾਊਂਗਾ ਮੈਂ, ਬਾਕੀ ਮਾਤਾ ਦੇ ਭੁੰਨਣਗੇ। ਫਿਰ ਮੈਨੂੰ ਕੰਮ ਹੈ ਦੁਕਾਨ ਤੇ, ਤੁਹਾਨੂੰ ਪਤਾ ਹੀ ਆ, ਦੁਕਾਨ ਤੇ ਜਾਣਾ ਪਊਗਾ। ਭੁੰਨ
ਸੱਚੀ ਨਹੀਂ ਹੈਗੀ ਸੀ ਨਾ, ਤੁਸੀਂ ਹੱਥ 'ਚ ਮਾਰਦੇ ਹੋਗੇ।
ਨਾ ਫਿਰ ਨਹੀਂ
ਠੰਡੀ ਹੋ ਗਈ। ਤੇ ਛੱਡੀਆਂ ਦੀਆਂ ਆਪਣਾ ਠੰਡਾ ਰੱਖਦੇ।
ਹੂੰ।
ਉਹ ਤੇ ਲਗਾ ਲਓ ਜਿਹਦੇ ਪਹਿਲਾਂ ਲਗਾ ਰਹੇ ਸੀਗੇ।
ਗਰਮ ਬਣਾ ਦੇ ਵਿੱਚ ਪਾਣੀ ਮਾੜੀ ਜਿਹਾ ਪਰ ਖਾਣਾ ਹੋ ਗਿਆ। ਆ ਲੈ ਲਓ।
ਮੇਰਾ ਕਿਹੜਾ ਖਾਊ? ਖਾਊ ਖਾਊ।
ਆ ਲੈ।
ਮੇਰਾ ਤਾਂ ਖਾਊ ਮੈਂ ਨਹੀਂ ਭਾਈ।
ਆ ਜਾ ਕੇ ਚੱਕ ਲੈ ਜਾ।
ਇੰਨੀਆਂ ਕਿਹੜੀਆਂ ਸੀ ਇਹਦੇ ਵਿੱਚ ਚਲਾ ਰਹੇ ਹੋਗੇ।
ਮੈਂ ਦੁਕਾਨ ਤੇ ਲੈ ਕੇ ਜਾਊਂ।
ਲੱਖਾਂ ਦੀ ਬੱਕਰੀ ਦੇ ਵਾਧੂ ਨਹੀਂ ਹੈ ਨਾ।
ਲਓ ਜੀ, ਤਿੰਨੇ ਛੱਲੀਆਂ ਆਪਣੇ ਹੋ ਗਏ ਤਿਆਰ, ਭੁੰਨ ਲਈਆਂ ਆਪਣੇ ਵਿੱਚ ਰੈਪਰ 'ਚ ਪਾ ਲਿਆ, ਗਰਮ ਨੇ ਲਿਫਾਫੇ 'ਚ ਪਾ ਕੇ ਹੁਣ ਇਹਨੂੰ ਆਪਾਂ ਚੱਲਾਂਗੇ ਦੁਕਾਨ ਤੇ ਲੈ ਕੇ। ਦੁਕਾਨ ਤੇ ਖਾਵਾਂਗੇ ਨਿੰਬੂ ਲਾ ਕੇ, ਨੂਣ ਲਾ ਕੇ, ਉੱਥੇ ਦਿਖਾਵਾਂਗੇ। ਬਣੇ ਰਹੋ, ਮੈਨੂੰ ਕੰਮ ਹੈ ਤਾਂ ਕਿ ਜਾ ਰਹੇ ਹਾਂ, ਮਿਲਦੇ ਹਾਂ ਦੁਕਾਨ ਤੇ। ਲਓ ਜੀ, ਛੱਲੀਆਂ ਲੈ ਕੇ ਆਪਾਂ ਆ ਚੁੱਕੇ ਹਾਂ ਦੁਕਾਨ ਤੇ ਉੱਪਰ। ਹੁਣ ਆਪਾਂ ਖਾਵਾਂਗੇ, ਤਾਂ ਭੁੱਖ ਮੈਨੂੰ ਬਹੁਤ ਲੱਗ ਰਹੀ ਹੈ। ਕਾਲਾ ਹਜੇ ਆਪਣਾ ਚੱਕੀ ਚਲਾ ਰੱਖੀ ਆ ਉਹਨੇ। ਮੈਂ ਛੱਲੀ ਖਾਣ, ਮੈਨੂੰ ਭੁੱਖ ਬਹੁਤ ਲੱਗੀ ਪਈ ਆ। ਤੇ ਨਿੰਬੂ ਆਪਾਂ ਕੱਟ ਲਿਆ, ਨਿੰਬੂ ਆਪਣੇ ਕੋਲੇ, ਤੇ ਨਾਲ ਨਮਕ ਦਿਖਾ ਦਈਏ, ਨਮਕ ਵੀ, ਨਮਕ ਲਾ ਕੇ ਆਪਾਂ ਖਾਵਾਂਗੇ। ਪਹਿਲਾਂ ਮੈਂ ਇੱਕ ਖਾ ਲਾਂ ਇਹਨੇ, ਫਿਰ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ। ਕਿਉਂਕਿ ਕਾਲਾ ਇਹਨੇ ਆਪਣਾ ਆ ਰਿਹਾ, ਉਹਨੇ ਚੱਕੀ ਚਲਾ ਦਿੱਤੀ ਹੈ। ਤੇ ਨਿੰਬੂ ਲਾ ਕੇ ਬੜੀ ਸਵਾਦ ਬਣਦੀ ਹੈ। ਨੂਣ ਲਾ ਕੇ ਇਸ ਤਰੀਕੇ ਨਾਲ ਦੇਖੋ, ਉੱਤੇ ਇਹਦੇ ਐਂ ਲਾਵਾਂਗੇ ਜਦੋਂ ਨਾ, ਕਾਹਨੂੰ ਪੁੱਛਦਾ, ਨਜ਼ਾਰਾ ਆ ਜਾਂਦਾ, ਬਹੁਤ ਸਵਾਦ ਬਣਦੀ ਆ। ਸ਼ਹਿਰਾਂ ਦੇ ਕਰਮਾਂ 'ਚ ਤਾਂ ਨਹੀਂ ਹੁੰਦੀਆਂ ਚੀਜ਼ਾਂ, ਉਹ ਵਿਚਾਰਾ ਮੁੱਲ ਮਾਲ ਕੇ ਖਾਂਦੇ ਨੇ। ਵੈਸੇ ਪਿੰਡਾਂ 'ਚੋਂ ਚੀਜ਼ਾਂ ਆਮ ਹੋ ਜਾਂਦੀਆਂ ਨੇ, ਵੈਸੇ ਘੱਟ ਟਾਈਮ ਪਰ ਮਿਲ ਜਾਂਦਾ, ਬਹੁਤ ਫਰਕ ਹੁੰਦਾ। ਨੂਣ ਲਾ ਲਿਆ ਆਪਾਂ ਨੇ ਹੁਣ ਸਾਰੀ ਦੇ ਨਾਲ, ਨਿੰਬੂ ਨਾਲ ਨੂਣ ਲਾ ਕੇ ਬਹੁਤ ਸਵਾਦ ਬਣਦੀ ਹੈ, ਸਿਰਾ ਗੱਲਬਾਤ ਹੋ ਜਾਂਦੀ ਹੈ। ਹੁਣ ਆਪਾਂ ਕਰਦੇ ਹਾਂ ਟਰਾਈ, ਸਟਾਰਟ ਕਰਦੇ ਹਾਂ। ਬਹੁਤ ਘੈਂਟ ਆ, ਸਿਰਾ ਗੱਲਬਾਤ ਬਣੀ ਆ। ਸਿਰਾ। ਮੈਂ ਇੱਕ ਛੱਲੀ ਖਾ ਲਾਂ, ਅੱਜ ਤੁਹਾਨੂੰ ਫਿਰ ਦਿਖਾਵਾਂਗੇ, ਬਣੇ ਰਹੋ ਆਪਣੇ ਨਾਲ। ਲਓ ਜੀ, ਇੱਕ ਛੱਲੀ ਆਪਾਂ ਨੇ ਖਾ ਲਈ ਆ ਤੇ ਹੁਣ ਦੂਜੀ ਦੀ ਤਿਆਰੀ ਹੈ। ਕਾਲਾ ਚੱਕੀ ਬੰਦ ਕਰਕੇ ਆ ਗਿਆ, ਇੱਕ ਕਾਲਾ ਖਾਊਗਾ, ਮੈਂ ਦਿਖਾਊਂਗਾ ਦੋ। ਕਾਲੇ ਕੁਰਸੀ ਰੱਖ ਲਓ, ਕਾਲੇ ਨੂੰ ਖਵਾਵਾਂਗੇ। ਕਾਲੇ ਨੇ ਪਹਿਲਾਂ ਚੱਕੀ ਚਲਾ ਕੇ ਦੱਸਿਆ ਤੁਹਾਨੂੰ ਆਪਾਂ ਨੇ, ਹੁਣ ਕਾਲੇ ਨੇ ਚੱਕੀ ਕਰਤੀ ਬੰਦ।
ਤੇ ਕਾਲੇ ਨੂਨ ਲਾ ਕੇ ਵਧੀਆ ਬਣਾ ਕੇ ਖਵਾਵਾਂ ਛੱਲੀ ਕਾਲੇ ਨੂੰ, ਘੈਂਟ ਗੱਲਬਾਤ। ਭਲਾ ਹੀ ਚੱਕੀ ਚਲਾ ਰਿਹਾ, ਮੈਂ ਇੱਕ ਖਾ ਗਿਆ ਭਾਈ, ਕਾਲਾ ਇੱਕ ਹੀ ਖਾਊਗਾ, ਮੈਂ ਖਾਊਂਗਾ ਦੋ।
ਲੈ ਗਿਆ ਤੂੰ ਘਰੇ ਸਾਰੀ ਵਧੀਆ ਰਿਹਾ।
ਨਾ ਪਈਆਂ ਨੇ ਕੁਛ।
ਨਾ ਨਾ, ਤੂੰ ਲੈ ਗਿਆ ਤਾਂ ਵਧੀਆ ਰਿਹਾ, ਬਣਾ ਰਿਹਾ।
ਆ ਲੈ ਕਾਲੇ, ਲੈ ਜੀ, ਕਾਲਾ ਖਾਊਗਾ ਹੁਣ।
ਉਹ ਫਿਰ ਇੱਥੇ ਅਗਲਾ ਕਹਿੰਦਾ ਮੈਂ ਵੀ ਕਿੱਥੋਂ ਆ ਗਏ ਨੇ ਵੀ ਫਿਰ।
ਹੋਰ ਤੇ ਆਪਣੀ ਦੂਜੀ ਛੱਲੀ ਤਿਆਰ ਆ ਭਾਈ, ਇੱਕ ਮੈਂ ਖਾ ਗਿਆ ਪਹਿਲਾਂ, ਦਿਖਾਇਆ ਤੁਹਾਨੂੰ, ਤੇ ਹੁਣ ਮੈਂ ਕਾਲਾ ਵੀ ਖਾ ਰਿਹਾ ਤੇਰਾ।
ਆ ਲੈ ਭਾਈ, ਦੋ ਹੋ ਗਈਆਂ ਮੇਰੇ ਕੋਲ ਆ ਗਈ।
ਕਾਲੇ ਨੇ ਪਹਿਲਾਂ ਚੱਕੀ ਚਲਾ ਰੱਖੀ ਸੀ, ਹੁਣ ਇਹ ਆ ਗਿਆ। ਹੁਣ ਅਸੀਂ ਦੋਨੇ ਖਾਵਾਂਗੇ ਇੱਕ ਛੱਲੀ। ਮੈਂ ਪਹਿਲਾਂ ਜਿਹੜੀ ਮੇਰੀ ਇੱਕ ਵੱਧ ਸੀ, ਉਹ ਮੈਂ ਖਾ ਚੁੱਕਿਆ। ਨਿੰਬੂ ਲਾ ਕੇ ਬਹੁਤ ਐਨ ਵਧੀਆ ਗੱਲਬਾਤ ਬਣਦੀ ਹੈ।
ਹਾਂ ਹਾਂ, ਨਹੀਂ ਗੁਣਾ ਹਾਜ਼ਮੇ ਹੋਣਾ ਕੰਮ।
ਨਿੰਬੂ ਨਾਲ ਹਾਜ਼ਮਾ ਜਾਂਦੀ ਚੀਜ਼, ਨਾਲੇ ਤਾਂ ਨਾਲੇ ਉਹ ਟੇਸਟੀ ਬਣ ਜਾਂਦੀ ਹੈ।
ਹਾਂ।
ਨਮਕ ਲਾ ਕੇ, ਨਿੰਬੂ ਲਾ ਕੇ, ਕਹਿੰਦੇ ਕਾਹਨੂੰ ਪੁੱਛਦਾ, ਸਰਾ ਗੱਲਬਾਤ ਹੋ ਜਾਂਦੀ ਬਾਬੇ,
ਜਮਾ ਸਿਰਾ।
ਸਰਾ ਗੱਲਬਾਤ ਹੋ ਗਈ ਭਾਈ। ਲਓ ਜੀ, ਨਿੰਬੂ ਆਪਾਂ ਲਾ ਲਿਆ, ਹੁਣ ਦੂਜੀ ਛੱਲੀ ਸਟਾਰਟ ਹੈ ਆਪਣੀ। ਮਤਲਬ ਕਾਲਾ ਸਾਡਾ ਖਾ ਰਿਹਾ, ਦੇਖਿਆ ਤੁਸੀਂ। ਕਾਲੀ ਕੁਰਸੀ ਨੀਵੀਂ ਗੱਲ ਕਿਹੜੀ ਹੈ, ਛੋਟੀ ਕੁਰਸੀ ਚੱਕ ਲਿਆ ਕਾਲਾ ਵਾਲੀ। ਹੂੰ ਹੂੰ
ਨਾ ਨਾ, ਕੁਰਸੀ ਤਾਂ ਬਹੁਤ ਉੱਚੀ ਹੈ, ਪਤਾ ਲੱਗਦਾ ਹੈ।
ਹੂੰ ਹੂੰ ਹਾਂ ਕਾਲੇ, ਕਿਵੇਂ
ਬਹੁਤ ਵਧੀਆ ਬਈ ਟੈਸਟ। ਮੈਂ ਤਾਂ ਜਮਾ ਹੀ ਨਹੀਂ ਦੇਖਿਆ ਮੈਂ ਟੈਸਟ ਖਾ ਪੀ।
ਐਂਡ ਗੱਲ ਚੁੱਲ੍ਹੇ ਤੇ ਵਾ?
ਹਾਂ ਹਾਂ, ਚੱਲੇ ਤੇ, ਹਾਂ ਚੱਲੇ ਹੁੰਦੀ ਵਧੀਆ।
ਚੁੱਲ੍ਹੇ ਹਾਂ, ਚੁੱਲ੍ਹੇ ਵਧੀਆ ਹੁੰਦੀ ਹੈ,
ਜਾਂ ਐਸੇ ਬੰਨੇ ਦੀ ਮੈਂ ਪਰਸੋਂ ਹੀ ਹੋ ਗਈ।
ਉਹ ਉਹਨਾਂ ਟੇਸਟ ਨਹੀਂ ਬਣਦਾ।
ਹਾਂ, ਉਹ ਵੀ ਕਹਿੰਦਾ ਆ ਜਾ।
ਕਾਲੇ ਦਾ ਫੋਨ ਆ ਗਿਆ ਭਾਈ, ਘਰੋਂ ਆ ਗਿਆ ਉਹ। ਸਾਰਾ ਗੱਲਬਾਤ ਆ, ਭੁੱਖਾ ਬਹੁਤ ਲੱਗ ਰਹੀ ਸੀ ਅੱਜ। ਆ ਕੇ ਮੈਂ ਦੂਜੀ ਛੱਲੀ ਖਾ ਰਿਹਾ, ਇੱਕ ਪਹਿਲਾਂ ਖਾ ਗਿਆ, ਹੁਣ ਦੂਜੀ ਆ।
ਹਾਂ ਪੁੱਤ।
ਲਓ ਜੀ ਦੋਸਤੋ, ਬਹੁਤ ਘੈਂਟ ਗੱਲਬਾਤ ਆ, ਬਹੁਤ ਸਵਾਦ ਬਣੀ ਆ। ਦੂਜੀ ਮੈਂ ਮੁੱਕਣ ਵਾਲੀ ਆ ਮੇਰੀ। ਕਾਲਾ ਖਾ ਗਿਆ, ਕਾਲੇ ਦੀ ਪਈ ਆ ਜੇ ਭਾਈ, ਖਾ ਰਿਹਾ। ਮੇਰੀ ਬਸ ਇੰਨੀ ਕੁ ਰਹਿ ਗਈ, ਪਾਈ ਰਹਿ ਗਈ ਕਿਲੋ ਚ ਐ ਕਹਦੀ। ਨਜ਼ਾਰਾ ਆ ਗਿਆ। ਭਾਈ, ਭੁੱਖ ਬਹੁਤ ਲੱਗ ਰਹੀ ਮੈਨੂੰ ਭਾਈ, ਨਜ਼ਾਰਾ ਆ ਗਿਆ, ਢਿੱਡ ਭਰ ਗਿਆ।
ਵਧੀਆ ਹੈਗਾ।
ਪਹਿਲਾਂ ਚੰਗੀ ਚੀਜ਼ ਹੋ ਗਈ ਨਾ, ਮਤਲਬ ਕਾਚ ਕੀ ਹੁੰਦਾ ਜੀ ਮੈਨੂੰ ਇੰਨਾ ਪਤਾ ਨਹੀਂ, ਮੱਕੀ 'ਚ ਕੀ ਚੀਜ਼ ਹੁੰਦੀ ਆ ਛੱਲੀ ਜਾਲੇ 'ਚ।
ਹੂੰ।
ਮੈਂ ਵੀ ਸਭ ਚੰਗੀ ਹੋਊਗੀ, ਹੋਰ ਚੀਜ਼ਾਂ ਖਾਣ ਨੂੰ ਵੈਸੇ ਠੀਕ ਆ ਹਨਾ।
ਮੱਕੀ ਦਾ ਬਾਹਲੀ ਚੰਗੀ ਚੀਜ਼ ਹੈ।
ਚਲੋ ਰੋਜ਼ ਤਾਂ ਨਹੀਂ ਖਾਧੀ ਜਾਂਦੀ, ਜਿੱਦੇ ਮਿਲਦੇ ਤੇ ਖਾਈਏ। ਨਜ਼ਾਰਾ ਆ ਗਿਆ, ਢਿੱਡ ਭਰ ਗਿਆ, ਚੰਗੀ ਚੀਜ਼ ਖਾਧੀ ਗਈ, ਮੈਂ ਬਲੌਗ ਬਣ ਗਿਆ, ਮੈਂ ਤੁਸੀਂ ਦੇਖ ਲਓਗੇ।
ਹੂੰ। ਹਾਂ, ਮਤਾਬ ਵਧੀਆ ਬਣ
ਹੋਰ
ਇਹ ਤੇ ਆਇਆ।
ਉਹਨਾਂ ਛੱਡਤੀ ਵਿਚਾਰੇ ਨੇ ਆ ਵੀ ਘਰੇ ਰਹਿਣ ਬੰਦੇ ਚੰਗੇ ਰਹਿਣ ਵਿਚਾਰੇ।
ਵਧੀਆ।
ਸਾਰਾ ਲਵਾ ਜਮਾ, ਨਜ਼ਾਰਾ ਆ ਗਿਆ।
ਆਹ ਮੈਨੂੰ ਮੈਂ ਕਿਹਾ ਵੀ
ਮੈਂ ਭੁੱਲ ਹੀ ਗਿਆ ਜੀ।
ਮੈਂ ਕਿਹਾ ਵੀ ਚੱਲ ਜਦੋਂ ਮੈਂ ਫੋਨ ਨਾ ਕਰਿਆ ਮੈਂ ਆਹ ਪੱਕੀ ਵੀ ਖੇਤ ਪਾ ਦੇ ਨਾ।
ਖਾ ਕੇ ਮਿਲਦੇ ਹਾਂ ਹੁਣ ਦੁਬਾਰੇ ਭਾਈ। ਲਓ ਜੀ ਦੋਸਤੋ, ਛੱਲੀਆਂ ਆਪਾਂ ਨੇ ਖਾ ਲੀਆਂ, ਬੜਾ ਆਨੰਦ ਆਇਆ, ਸਵਾਦ ਹੀ ਆ ਗਿਆ ਨਾ ਜਿਹਨੂੰ ਗੱਲਬਾਤ ਸਰਾ ਹੋ ਗਈ। ਭੁੱਖ ਬਹੁਤ ਲੱਗੀ ਹੋਈ ਸੀਗੀ। ਮੈਂ ਖਾਇਆ ਦੋ ਤੇ ਕਾਲਾ ਖਾਇਆ ਇੱਕ ਛੱਲੀ, ਬਹੁਤ ਸਵਾਦ ਬਣੀ ਸੀ। ਸਾਰੀ ਆਪਾਂ ਤਿਆਰ ਕਰਕੇ ਦਿਖਾਈ ਤੁਹਾਨੂੰ, ਆਪ ਭੁੰਨ ਕੇ ਲਿਆਈ ਸੀ ਘਰੀ ਜਾ ਕੇ ਮਾਤਾ ਨਾਲ, ਲੂਣ ਨਾਲ ਲਾ ਕੇ, ਨਿੰਬੂ ਨੂੰਬੂ ਲਾ ਕੇ ਐਨ ਘੈਂਟ ਗੱਲਬਾਤ ਬਣੀ, ਖਾਧੀ, ਬਹੁਤ ਸਵਾਦ ਲੱਗੀ। ਤੇ ਆਪਣਾ ਸਾਰਾ ਬਲੌਗ ਦੇਖਿਓ, ਦੱਸਿਓ ਕਿਵੇਂ ਲੱਗਿਆ ਬਲੌਗ, ਤੇ ਕੌਣ ਕੌਣ ਭਰਾ ਛੱਲੀਆਂ ਭੁੰਨ ਕੇ ਖਾਂਦਾ ਹੁਣ ਵੀ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਲੌਗ ਦੀ ਆਪਣੀ ਸਮਾਪਤੀ ਹੈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਆਪਣਾ ਬਲੌਗ ਤੁਹਾਨੂੰ ਕਿਵੇਂ ਲੱਗਦਾ ਨੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਮਿਲਾਂਗੇ ਅਗਲੇ ਬਲੌਗ, ਸ਼ੁਕਰੀਆ, ਧੰਨਵਾਦ।